ਕਾਰਗਿਲ ਵਿਜੇ ਦਿਵਸ ਮੌਕੇ ਸਾਬਕਾ ਫੌਜੀਆਂ ਵੱਲੋਂ ਰਕਬਾ ਵਿਖੇ ਫੈਡਰੇਸ਼ਨ ਵੈਟਰਨਸ ਆਰਗੇਨਾਈਜੇਸ਼ਨ ਪੰਜਾਬ ਦੇ ਬੈਨਰ ਹੇਠ ਇੱਕ ਪ੍ਰੋਗਰਾਮ ਕਰਵਾਇਆ। ਇਸ ਮੌਕੇ ਉਹਨਾਂ ਨੇ ਜਿੱਥੇ ਇਸ ਦਿਨ ਦੀ ਯਾਦ ਨੂੰ ਤਾਜ਼ਾ ਕਰਦਿਆਂ ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ, ਉੱਥੇ ਭਾਰਤੀ ਫੌਜ ਦੀ ਹਿੰਮਤ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸਾਬਕਾ ਫੌਜੀਆਂ ਨੇ ਆਪਣੀ ਮੌਜੂਦਗੀ ਦਰਜ ਕਰਵਾਈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਸਾਬਕਾ ਫੌਜੀਆਂ ਵੱਲੋਂ ਹੋਰ ਕੀ ਕਿਹਾ ਗਿਆ।
ਅ, ਜੈਨ ਔਰ ਮੈਂ captain Kulwant Singh, retired defence veteran organisation vice ਪ੍ਰਧਾਨ ਪੰਜਾਬ। ਮੈਂ ਅੱਜ ਕਾਰਗਿਲ ਦਿਵਸ ਤੇ ਅੱਜ ਰੀਤ ਲਿੰਗ ਸੀ ਔਰ ਜਿੰਨੇ ਵੀ ਸਾਡੇ ਡਿਸਟ੍ਰਿਕਟ ਦੇ ਤਹਿਸੀਲਾਂ ਦੇ ਜੋ ਇੱਥੇ ਪਹੁੰਚੇ ਆ ਔਰ ਉਹਨਾਂ ਦੇ ਪਹੁੰਚਣ ਤੇ ਔਰ ਜੋ ਸਾਡੇ ਸ਼- ਇੱਥੇ ਦੇ ਮਿਸਟਰ ਅਸ਼ੋਕ ਥਾਪਰ ਜੀ ਆ, ਉਹਨਾਂ ਦੇ ਉਹਨਾਂ ਨੇ ਚਾਹ ਪਾਣੀ ਦਾ ਬੰਦੋਬਸਤ ਕੀਤਾ। ਔਰ ਜੋ ਔਰ ਇਹ ਅ, ਕਾਰਗਿਲ ਦਾ ਜੋ ਵਾਰ ਸੀ, ਇਹ ਇਕੱਤੀ ਮਈ ਤੋਂ ਸ਼ੁਰੂ ਹੋਇਆ ਸੀ ਔਰ ਛੱਬੀ ਜੁਲਾਈ ਨੂੰ ਜਾ ਕੇ ਖਤਮ ਹੋਇਆ ਸੀ, ਪਰ ਇਹ ਚੱਲਿਆ ਫਰਵਰੀ ਤੱਕ ਸੀ। ਮਤਲਬ ਛੱਬੀ ਜੁਲਾਈ ਨੂੰ ਕੋਈ ਐਦਾਂ ਦਾ ਕੋਈ ਛੱਬੀ ਜੁਲਾਈ ਦਾ ਦੀ ਤਿੰਨ ਦਿਨ ਗਿਣਿਆ ਜਾਏ, ਕਿਉਂਕਿ ਬਹੁਤ ਉੱਥੇ ਸੈਨਾ ਜਿੰਨੀ ਵੀ ਅ, ਅ, ਪੂਰੀ ਇੰਡੀਆ ਦੀ ਸੈਨਾ ਉੱਥੇ ਪਹੁੰਚੀ ਸੀ। ਜੋ ਕਾਰਗਿਲ ਵਾਰ ਸੀ, ਇਹ ਜੋ ਵਾਰ ਸੀ, ਇਹ ਵਾਰ ਨਹੀਂ ਦਿਖਾਈ ਗਈ। ਇਹ ਇੱਕ ਓਪੀ ਵਿਜੇ ਦਾ ਇੱਕ ਦਿਖਾਇਆ ਗਿਆ, ਓਪੀ ਵਿਜੇ ਦਾ ਦਿਖਾਇਆ ਗਿਆ, ਇਹਨੂੰ ਵਾਰ ਨਹੀਂ ਦਿਖਾਇਆ, ਕਿਉਂਕਿ ਸਾਡੇ ਅ, ਦੇਸ਼ ਨੂੰ ਵੀਟੋ ਪਾਵਰ ਦਸ ਸਾਲ ਹੋ ਗਏ ਸੀ, ਕਿਉਂਕਿ ਜਦੋਂ ਵੀ ਪਾਕਿਸਤਾਨ ਕੁਝ ਹਰਕਤ ਕਰਦਾ ਕਿ ਉਹ ਦ- ਪ- ਇੰਡੀਆ ਨੂੰ ਨੁਕਸਾਨ ਪਹੁੰਚਾਉਣਾ ਪਹੁੰਚਾਉਂਦਾ, ਉਹ ਫਿਰ ਇਹ ਧੋਖੇਬੰਦੀ ਨਾਲ ਕੁਛ ਨਾ ਕੁਛ ਕਾਰਵਾਈ ਕਰਦਾ। ਤੋਂ ਵੀਟੋ ਪਾਵਰ ਦੇ ਸਾਨੂੰ ਦਸ ਸਾਲ ਤੋਂ ਮਿਲ ਰਹੀ ਸੀ ਕਿ ਉਹਦੀ ਵਜ੍ਹਾ ਨਾਲ ਇਹ ਕਾਰ ਇਹ ਕਾਰਗਿਲ ਦਾ ਉਹਨਾਂ ਨੇ ਆਪਣੇ ਜੋ ਸਾਡਾ ਅ, ਜੂਨ 'ਚ ਅ, ਉਹਨਾਂ ਨਾਲ ਜੋ ਸਾਡੀ ਅ, ਲਿਖਤ 'ਚ ਹੁੰਦੀ ਹੈ ਵੀ ਤੁਹਾਡੀ ਪੋਸਟਾਂ ਤੋਂ ਡਾਊਨ ਹੋਣਗੇ, ਸਾਡੀ ਪੋਸਟਾਂ ਜਵਾਨ ਡਾਊਨ ਹੋਣਗੇ, ਉਹਨਾਂ ਧੋਖਾਧੜੀ ਨਾਲ ਸਾਡੇ ਆਪਣੀਆਂ ਪੋਸਟਾਂ ਦੇ ਜਵਾਨ ਮਿਲੀਟੈਂਸੀ ਦੇ ਉੱਪਰ ਬਿਠਾ ਕੇ ਰੱਖੇ। ਪਰ ਉਹ ਜੋ ਸਾਡੇ ਇੰਡੀਆ ਦੇ ਜਵਾਨ ਸੀ, ਉਹ ਜੂਨ ਤੱਕ ਡਾਊਨ ਸੀ। ਜਦੋਂ ਸਾਨੂੰ ਅ, ਉਹਨਾਂ ਨੂੰ ਮਈ ਤੱਕ ਬੱਕਰਵਾਲ ਤੋਂ ਪਤਾ ਲੱਗਾ, ਜਦੋਂ ਕਿਉਂਕਿ ਕਈ ਮਹੀਨਿਆਂ 'ਚ, ਕਈ ਸਾਲ 'ਚ ਬਰਫ਼ ਜ਼ਿਆਦਾ ਪੈਂਦੀ ਹੈ, ਕਈ ਸਾਲ 'ਚ ਬਰਫ਼ ਘੱਟ ਬਰਫ਼ ਘੱਟ ਪੈਂਦੀ ਆ। ਜਦੋਂ ਬੱਕਰਵਾਲ ਉੱਥੇ ਆਪਣੀਆਂ ਭੇਡਾਂ ਚਾਰਨ ਗਏ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਆਪਣੇ ਬ੍ਰਿਗੇਡ 'ਚ ਖਬਰ ਦਿੱਤੀ, one two one infantry brigade 'ਚ ਖਬਰ ਦਿੱਤੀ ਵੀ ਤੁਹਾਡੀਆਂ ਪੋਸਟਾਂ 'ਚ ਮਿਲੀਟੈਂਟ ਔਰ ਪਾਕਿਸਤਾਨ ਦੇ ਜਵਾਨ ਬੈਠੇ ਆ ਕੇ, ਤੁਹਾਡੀਆਂ ਪੋਸਟਾਂ ਖਾਲੀ ਆ। ਫਿਰ ਉੱਥੋਂ ਪੈਟਰੋਲਿੰਗ ਜਾਂਦੀ, ਪੈਟਰੋਲਿੰਗ ਜਾਂਦੀ ਜੀ, ਉਹਨਾਂ ਨੂੰ ਫ੍ਰੈਕਚਰ ਆਉਂਦੇ, ਗੋਲੀ ਵੱਜਦੀ, ਕੋਈ ਨਾ ਕੋਈ ਨੁਕਸਾਨ ਹੁੰਦਾ ਸੀ। ਇਹ ਤੋਂ ਬਾਅਦ ਇਹ ਤੋਂ ਬਾਅਦ ਖਬਰ ਗਈ ਆ, ਜੇ ਆਪਾਂ ਕੋਰ 'ਚ ਖਬਰ ਗਈ, ਖਬਰ ਤੋਂ ਅ, ਆਪਣੇ ਦਿੱਲੀ ਖਬਰ ਗਈ ਆ। ਉਸ ਤੋਂ ਬਾਅਦ ਇਹ ਸਾਰੀ ਅ, ਵਾਰ ਵਾਰ ਸ਼ੁਰੂ ਹੋਈ ਹੈ, ਜਿਹਨੂੰ ਆਪਾਂ ਅੱਜ ਕਾਰਗਿਲ ਅ, ਦਿਵਸ ਦੇ ਨਾਂ ਤੇ ਪੱਚੀ ਸਾਲ ਪੂਰੇ ਹੋ ਗਏ। ਅੱਜ ਜਿੰਨੇ ਵੀ ਸਾਡੇ ਸੈਨਿਕ ਆਏ ਆ, ਉਹ ਲੁਧਿਆਣੇ ਡਿਸਟ੍ਰਿਕਟ ਤਹਿਸੀਲਾਂ ਦੇ ਆਏ ਆ, ਉਹਨਾਂ ਦੇ ਵੀ ਜੀ ਆਇਆਂ ਨੂੰ। ਉਹਨਾਂ ਨੂੰ ਦੇਖੋ ਅ, ਜਜ਼ਬਾ ਹੁੰਦਾ ਇੱਕ ਸ਼ਹੀਦ ਨੂੰ ਆਪਣੇ ਆਪਣੇ ਸੈਨਿਕਾਂ ਦਾ ਬਹੁਤ ਮਾਣ ਹੁੰਦਾ ਵੀ ਸਾਡੇ ਕਾਰਗਿਲ ਦੇ ਹੋਣ ਜਾਂ ਆਪਣਾ ਉੱਨੀ ਸੌ ਪੈਂਹਠ ਦੇ ਹੋਣ ਜਾਂ ਉੱਨੀ ਸੌ ਇਕਹੱਤਰ ਦੇ ਹੋਣ ਜਾਂ ਬਾਹਰ ਦੇ ਹੋਣ ਜਾਂ ਦੂਜੇ ਹੋਰ ਅ, ਸ- ਸ਼ਹੀਦ ਹੋਣ, ਸਾਰਿਆਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਆ ਔਰ ਸਾਰਾ ਗਿਣੀ ਵੀ ਦਾ ਪ੍ਰੋਗਰਾਮ ਵੀ ਬਣਾਉਂਦੇ ਆ। ਬਾਕੀ ਜਿੰਨੇ ਸਾਡੇ ਅ, ਨਹੀਂ ਆ ਸਕੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਚਲੋ ਕਿਤੇ ਨੌਕਰੀ ਤੇ ਲੱਗਿਆ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਉਹਨਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ, ਅੱਜ ਦੇ ਦੇ- ਅ, ਦੇਸ਼ ਦੇਣਾ ਚਾਹੁੰਦਾ ਵੀ ਅ, ਅੱਜ ਦਾ ਦਿਨ ਜ਼ਰੂਰ ਸ਼ਹੀਦਾਂ ਦੇ ਦਿਨ ਕੱਢ ਕੇ ਤੁਸੀਂ ਭਲਾ ਕਿਤੇ ਨੌਕਰੀਆਂ ਕਰਦੇ, ਛੁੱਟੀ ਲੱਗੇ ਕਰਕੇ ਜ਼ਰੂਰ ਆਓ ਔਰ ਆਪਣੇ ਸੈਨਿਕਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸ਼ਰਧਾਂਜਲੀ ਦਿਓ। ਜੈ ਹਿੰਦ, ਸਤਿ ਸ਼੍ਰੀ ਅਕਾਲ।
ਮੈਂ ਕੈਪਟਨ ਮਲਕੀਤ ਸਿੰਘ ਵਾਲੀਆ। ਅੱਜ ਬੜੇ ਹੀ ਫਖਰ ਦੀ ਗੱਲ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਇੰਡੀਅਨ ਆਰਮੀ ਹੈ, ਉਹਨਾਂ ਨੇ ਜੋ ਕਾਰਗਿਲ ਵਿਜੇ ਹਾਸਲ ਕੀਤੀ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਪੱਚੀਵਾਂ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ ਹੈ, ਜਿਹਨੂੰ ਕਿ ਅਸੀਂ ਸਿਲਵਰ ਜੁਬਲੀ ਦੇ ਰੂਪ ਵਿੱਚ ਮਨਾਉਂਦੇ ਹਾਂ। ਇੰਨਾ ਲੋਕਾਂ ਦੇ ਵਿੱਚ ਫਕਰ ਹੈ, ਲੋਕਾਂ ਦੇ ਵਿੱਚ ਇੰਨਾ ਪਿਆਰ ਆ ਸੈਨਿਕਾਂ ਲਈ ਕਿ ਪਹਿਲਾਂ ਇਸ ਤੋਂ ਮੈਂ ਦੱਸਾਂ, ਥੋੜ੍ਹੀ ਦੇਰ ਪਹਿਲਾਂ ਇਸੇ ਜਗ੍ਹਾ ਤੋਂ ਰੱਖ ਬਾਗ ਦੇ ਵਿੱਚ ਬਣੇ ਵਾਰ ਮੈਮੋਰੀਅਲ ਤੋਂ ਪਹਿਲਾਂ ਕਮਾਂਡਰ ਸਾਹਿਬ ਐਨਸੀਸੀ ਦੇ ਗਰੁੱਪ ਕਮਾਂਡਰ ਸਾਹਿਬ ਲੁਧਿਆਣੇ ਦੇ, ਔਰ ਉਹ ਆਪਣੀ ਟੋਲੀ ਨੂੰ ਲੈ ਕੇ ਕਾਰਗਿਲ ਵਿਜੇ ਦੇ ਦਿਵਸ ਦੇ ਵਿੱਚ ਅੱਜ ਉਹ ਅੰਮ੍ਰਿਤਸਰ ਗਏ ਨੇ। ਰਸਤੇ ਦੇ ਵਿੱਚ ਜੋ ਸ਼ਹੀਦਾਂ ਦੀ ਜਗ੍ਹਾ ਬਣੀ ਹੈ ਉੱਥੇ ਉਹ ਨਮਨ ਹੋਣਗੇ। ਉਸ ਤੋਂ ਬਾਅਦ ਵਿੱਚ ਬਾਘਾ ਬਾਘਾ ਬਾਰਡਰ ਦੇ ਉੱਤੇ ਵੀ ਜਾਣਗੇ, ਉਹ ਉੱਥੇ ਜਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਗੇ। ਔਰ ਅੱਜ ਇੱਥੇ ਜੋ ਕਾ ਰੱਖ ਬਾਗ ਦੇ ਵਿੱਚ ਸਾਰੇ ਸਾਬਕਾ ਸੈਨਿਕ ਪਹੁੰਚੇ ਨੇ, ਇੰਡੀਅਨ ਵੈਟਰਨਰੀ ਆਰਗੇਨਾਈਜੇਸ਼ਨ ਦੇ, ਡਿਫੈਂਸ ਆਰਗੇਨਾਈਜੇਸ਼ਨ ਦੇ ਔਰ ਸਾਬਕਾ ਸੈਨਿਕ ਵੈਲ ਆਰਮੀ ਐਕਸ ਵੈਲਫੇਅਰ ਸੁਸਾਇਟੀ ਪਹੁੰਚੀਆਂ ਨੇ, ਜਿੰਨੀਆਂ ਵੀ ਸੁਸਾਇਟੀਆਂ ਪਹੁੰਚੀਆਂ ਨੇ ਅੱਜ ਕਾਰਗਿਲ ਵਿਜੇ ਦਿਵਸ ਦੇ ਸੰਬੰਧ ਦੇ ਵਿੱਚ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਪਹੁੰਚਣ ਦੇ ਉੱਤੇ। ਔਰ ਅੱਜ ਜੋ ਦੇਸ਼ ਨੂੰ ਇੱਕ ਸੇਧ ਮਿਲ ਰਹੀ ਹੈ ਔਰ ਜੋ ਨਵੀਂ ਪਨੀਰੀ ਹੈ, ਯੂਥ ਯੰਗ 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 ਬੱਚੇ ਨੇ, ਉਹਨਾਂ ਨੂੰ ਇੱਕ ਸੇਧ ਮਿਲ ਰਹੀ ਆ ਦੇਸ਼ ਪ੍ਰਤੀ ਪਿਆਰ ਔਰ ਫੌਜ ਦੇ ਵਿੱਚ ਆਉਣ ਲਈ ਉਹ ਆਪਣਾ ਉਤਸ਼ਾਹ ਕਰਨਗੇ। ਔਰ ਜੋ ਐਨਸੀਸੀ ਦੇ ਬੱਚਿਆਂ ਨੇ ਕੀਤਾ ਉਹ ਉਹਨਾਂ ਨੇ ਇੱਕ ਅਲੱਗ ਵੱਖਰਾ ਰੋਲ ਦਿਖਾਇਆ। ਅੱਜ ਐਨਸੀਸੀ ਦਾ ਬੱਚਾ ਜੋ A certificate, B certificate, C certificate ਹਾਸਲ ਕਰਦਾ, ਉਹਨੂੰ ਆਈਪੀਐਸ ਅਫਸਰ ਬਣਨ ਵਿੱਚ, ਇੰਡੀਅਨ ਆਰਮੀ ਅਫਸਰ ਬਣਨ ਦੇ ਵਿੱਚ ਉਹਨੂੰ ਬੜੀ ਸਹੂਲਤ ਹੁੰਦੀ ਹੈ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਉੱਤੇ ਬਹੁਤ ਹੀ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅੱਜ ਕਾਰਗਿਲ ਵਿਜੇ ਦਿਵਸ ਨੂੰ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਸਾਡੇ ਅੱਜ ਸ਼ਰਧਾਂਜਲੀ ਸਮਾਰੋਹ 'ਚ ਆਏ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤੇ ਦੂਜਾ ਮੇਰਾ ਨਾਮ ਕੈਪਟਨ ਨਛੱਤਰ ਸਿੰਘ, ਮੇਰੇ ਨਾਲ ਖੜ੍ਹੇ ਨੇ ਜਗਜੀਤ ਸਿੰਘ ਸਾਹਿਬ ਅਰੋੜਾ। ਤੇ ਅੱਜ ਦਾ ਜੋ ਸਾਡਾ ਦਿਨ ਆ, ਅੱਜ ਦਾ ਵੈਸੇ ਸਾਡਾ ਕੋਈ ਖੁਸ਼ੀਆਂ ਭਰਾ ਦਿਨ ਨਹੀਂ ਹੈ। ਤੇ ਇਹ ਸਾਡਾ ਇੱਕ ਸਾਡੇ ਦੇਸ਼ ਤੇ ਘੁਸਪੈਠੀਆਂ ਨੇ ਕਾਰਗਿਲ ਹਿੱਲ ਜੋ ਕਿ ਟੌਪ ਹਿੱਲ ਆ ਸਾਡੀ, ਬਹੁਤ ਕਾਰਗਿਲ ਦੇ ਹਿੱਲ ਜੋ ਬਹੁਤ ਹੀ ਹਾਈਟ ਤੇ ਆ, ਇਹ ਉਸ ਤੇ ਸਾਡੇ ਘੁਸਪੈਠੀ ਬਣ ਕੇ ਪਾਕਿਸਤਾਨ ਦੀ ਫੌਜ ਨੇ ਹਮਲਾ ਕੀਤਾ ਸੀ ਔਰ ਉਹਨੂੰ ਈਵਨ ਕੈਪਚਰ ਵੀ ਕਰ ਲਿਆ ਸੀ। ਉਸ ਟਾਈਮ ਅਸੀਂ ਫੌਜ ਵਿੱਚ ਹੀ ਸੀ। ਉਹ ਕੈਪਚਰ ਜਦੋਂ ਕੀਤਾ ਤਾਂ ਜਦੋਂ ਫੌਜ ਨੂੰ ਪਤਾ ਲੱਗਿਆ ਕਿ ਕੋਈ ਇੱਕ ਸਾਡੀ ਪਾਕਿਸਤਾਨ ਤੇ ਇੰਡੀਆ ਨਾਲ ਟ੍ਰੀਟੀ ਹੋਈ ਸੀ, ਜਿਹਨੂੰ ਸਮਝੌਤਾ ਕਹਿੰਦੇ ਆ, ਉਹ ਇਹ ਸੀ ਬਈ ਵਿੰਟਰ ਸੈਸ਼ਨ ਦੇ ਵਿੱਚ ਮਈ ਤੋਂ ਲੈ ਕੇ ਜੁਲਾਈ ਤੱਕ, ਜੂਨ ਤੱਕ ਵਿੰਟਰ ਸੈਸ਼ਨ ਦੇ ਵਿੱਚ ਉੱਥੋਂ ਪੋਸਟਾਂ ਆਪਣੇ ਆਪਣੇ ਪੋਸਟਾਂ ਤੋਂ ਪਿੱਛੇ ਹਟ ਜਾਣਗੇ, ਕਿਉਂਕਿ ਉਹ ਇਲਾਕਾ ਬਹੁਤ ਖਤਰਨਾਕ ਆ, ਕੈਜੁਅਲਟੀ ਬਹੁਤ ਹੁੰਦੀ ਸੀ। ਲੇਕਿਨ ਇਹ ਪਾਕਿਸਤਾਨ ਨੇ ਸਾਡੇ ਨਾਲ ਧੋਖਾ ਕੀਤਾ। ਜਨਰਲ ਪਰਵੇਜ਼ ਮੁਸ਼ਰਫ ਸੀ, ਉਹਦਾ ਇੱਕ ਜਨਰਲ ਨਿਆਜੀ ਸੀ, ਅਬਦੁਲ ਨਿਆਜੀ, ਉਹ ਉਸ ਟਾਈਮ ਉੱਥੇ ਦੀ ਕਮਾਂਡ ਕਰ ਰਿਹਾ ਸੀ। ਉਹਨਾਂ ਨੇ ਇਸ ਚੀਜ਼ ਨੂੰ ਆਪਣੇ ਸਾਡੀਆਂ ਪੋਸਟਾਂ 'ਤੇ ਕਬਜ਼ਾ ਕੀਤਾ। ਜਦੋਂ ਉਹਨਾਂ ਨੇ ਕਬਜ਼ਾ ਕੀਤਾ, ਇੱਕ ਤਾਂ ਸਭ ਤੋਂ ਪਹਿਲੀ ਗੱਲ ਅਸੀਂ ਬਹੁਤ ਡਾਊਨ ਲੈਵਲ 'ਤੇ ਬੈਠੇ ਸੀ, ਉਹ ਹਾਈਟ 'ਤੇ ਸੀ, ਉਸ 'ਤੇ ਚੜ੍ਹਨਾ ਬਹੁਤ ਮੁਸ਼ਕਲ ਸੀ, ਕੋਈ ਸਾਧਨ ਨਹੀਂ ਸੀ। ਲੇਕਿਨ ਸਾਡੀ ਏਅਰ ਫੋਰਸ ਨੇ ਏਅਰ ਫੋਰਸ ਨੇ ਸਾਡੀ ਨੇ ਉਹ ਰੋਲ ਅਦਾ ਕੀਤਾ ਉਸ ਟਾਈਮ ਕਿ ਕਹਿਣ ਦੀ ਗੱਲ ਨਹੀਂ, ਜੋ ਉਹਨਾਂ ਦੀਆਂ ਬੰਕਰ ਉਡਾਏ ਔਰ ਸਾਨੂੰ ਉਹ ਜਿਹੜੀ ਪ੍ਰੋਟੈਕਸ਼ਨ ਦਿੱਤੀ ਏਅਰ ਫੋਰਸ ਨੇ, ਉਹਨਾਂ ਦੀ ਧਿਆਨ ਡਾਈਵਰਟ ਕੀਤਾ। ਡਾਈਵਰਟ ਕਰਨ ਦਾ ਧਿਆਨ ਕਰਕੇ ਸਾਡੇ ਜਵਾਨ ਰਿੰਗ ਕੇ ਫਿਰ ਪੋਸਟਾਂ ਤੇ ਚੜ੍ਹੇ, ਜਿਹਦੇ ਵਿੱਚ ਸਾਡੀ ਪੰਜ ਸੌ ਉਨਾਸੀ ਕੈਜੁਅਲਟੀ ਹੋਈ ਸਾਡੇ ਜਵਾਨਾਂ ਦੀ, ਸੋਲਾਂ ਸੌ ਤਰਵੰਜਾ ਸਾਡੇ ਜਵਾਨ ਜ਼ਖਮੀ ਹੋਏ। ਇਸ ਦੇ ਮੁਕਾਬਲੇ ਪਾਸ ਤੇ ਪਾਕਿਸਤਾਨ ਦੇ ਜਵਾਨਾਂ ਦੀ ਸਤਾਈ ਸੌ ਅਠਾਈ ਸੌ ਗਿਣਤੀ ਸੀ ਜਿਹੜੀ ਉਹਨਾਂ ਦੀ ਬੈਟਲ ਕੈਜੁਅਲਟੀ ਹੋਈ, ਔਰ ਸੈਂਤੀ ਸੌ ਤੋਂ ਉੱਪਰ ਉਹਨਾਂ ਦੇ ਜਵਾਨ ਵਾਊਂਡਡ ਹੋਏ। ਤੇ ਇਹ ਜਿਹੜੀ ਵਾਰ ਸੀਗੀ, ਵਾਰ ਇੱਕ ਸਾਡੇ ਵਾਸਤੇ ਅੱਜ ਕੋਈ ਖੁਸ਼ੀ ਦਾ ਦਿਨ ਨਹੀਂ ਹੈ। ਅਸੀਂ ਜਿੱਤੀ ਜ਼ਰੂਰ ਆ, ਖੁਸ਼ੀ ਵੀ ਕਹਿੰਦੇ ਆ, ਲੇਕਿਨ ਸਾਡੇ ਬੱਚਿਆਂ ਦੀ ਜਿਹੜੀ ਸ਼ਹਾਦਤ ਆ, ਇਹ ਸ਼ਹਾਦਤ ਸਾਨੂੰ ਇਹ ਇੱਕ ਨਾਮਨਜ਼ੂਰ ਆ, ਕਿਉਂਕਿ ਇਹ ਵਾਰ ਦਾ ਨਾਂ ਇਹ ਵਾਰ ਨਹੀਂ ਮੰਨਿਆ ਗਿਆ ਪੂਰੇ ਵਰਲਡ ਦੇ ਵਿੱਚ, ਯੂ ਐਨ ਓ ਦੇ ਵਿੱਚ ਇਸ ਨੂੰ ਵਾਰ ਨਹੀਂ ਮੰਨਿਆ ਗਿਆ, ਇਸ ਨੂੰ ਕਨਫਲਿਕਟ ਮੰਨਿਆ ਗਿਆ। ਇੱਕ ਝਗੜਾ ਸੀ ਆਪਸ ਵਿੱਚ ਦੋਨਾਂ ਦਾ। ਉਹ ਕਹਿੰਦੇ ਸਾਡੀ ਪੋਸਟ ਆ, ਅਸੀਂ ਕਹਿੰਦੇ ਸਾਡੀ ਪੋਸਟ ਆ, ਔਰ ਅਖੀਰ ਸਾਡੀ ਨਿਕਲੀ। ਅਸੀਂ ਉਸ ਨੂੰ ਰੀਕੈਪਚਰ ਕੀਤਾ ਤੇ ਪਾਕਿਸਤਾਨ ਨੂੰ ਹਰਾਇਆ। ਤੇ ਇਹ ਇਸ ਦੀ ਇੱਕ ਹਿਸਟਰੀ ਅੱਜ ਦੇ ਟਾਈਮ 'ਚ। ਹੁਣ ਮੈਂ ਰਜਿੰਦਰ ਸਾਹਿਬ ਨੂੰ ਕਹਿੰਦਾ ਵੀ ਦੋ ਸ਼ਬਦ ਬੋਲਣਗੇ।
ਮੇਰਾ ਨਾਮ Lieutenant Rajinder Kumar from Indian Navy. ਜੋ ਵੀ ਕੈਪਟਨ ਨਛੱਤਰ ਸਿੰਘ ਜੀ ਨੇ ਦੱਸਿਆ, ਬਿਲਕੁਲ ਸਹੀ ਹੈ। ਉਹ ਬਹੁਤ ਹਾਈਟ ਤੇ ਸੀਗੇ, ਅਠਾਰਾਂ ਹਜ਼ਾਰ ਫੁੱਟ ਤੇ ਸੀਗੇ ਔਰ ਅਸੀਂ ਜ਼ਮੀਨ ਤੇ ਸੀਗੇ ਤੇ ਸਾਡੇ ਬੰਦਿਆਂ ਨੂੰ ਉੱਤੇ ਜਾਣਾ ਕੋਈ ਇੰਨਾ ਆਸਾਨ ਕੰਮ ਨਹੀਂ ਸੀਗਾ। ਇਹ ਸਿਰਫ ਏਅਰ ਫੋਰਸ ਨੇ ਸ- ਸਾਨੂੰ ਕਵਰ ਦਿੱਤਾ, ਇਸ ਕਰਕੇ ਸਾਡੇ ਜਵਾਨ ਉੱਤੇ ਪਹੁੰਚ ਗਏ ਔਰ ਉਹਨਾਂ ਨੇ ਪੂਰਾ ਦ੍ਰਿੜ ਆਪਣੇ ਸਾਹਸ ਦਿਖਾ ਕੇ ਵੀਰਤਾ ਪ੍ਰਾਪਤ ਕੀਤੀ। ਇਹ ਦਿਨ ਉਹਨਾਂ ਨੂੰ ਯਾਦ, ਉਹਨਾਂ ਦੀ ਸ਼ਰਧਾਂਜਲੀ ਦੇ ਦੇਣ ਲਈ ਮਨਾਇਆ ਜਾਂਦਾ ਹੈ ਔਰ ਇੱਕ ਵਿਜੇ ਦਿਵਸ ਹੈ। ਸਾਡੀ ਪਾਕਿਸਤਾਨ ਦੇ ਉੱਤੇ ਵਿਜੇ ਹੋਈ ਸੀ, ਇਸ ਕਰਕੇ ਮਨਾਇਆ ਜਾਂਦਾ ਹੈ।
ਮੈਂ Jagjit Singh Arora, Defence Veteran Organisation Chief Adviser Punjab. ਅੱਜ ਪੱਚੀਵੀਂ ਸਾਲਗਿਰਾ ਮਨਾਉਂਦੇ ਹੋਏ ਕਾਰਗਿਲ ਵਿਜੇ ਦਿਵਸ ਦੀ, ਅੱਜ ਜਿੱਥੇ ਇਹ ਵਰ੍ਹੇਗੰਢ ਮਨਾਉਂਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਕਿ ਅਸੀਂ ਉਸ ਕਾਇਰ ਦੁਸ਼ਮਣ ਤੇ ਭਾਰੀ ਕੁਰਬਾਨੀਆਂ ਦੇ ਕੇ ਵਿਜੇ ਹਾਸਲ ਕੀਤੀ, ਉੱਥੇ ਸਾਨੂੰ ਉਹਨਾਂ ਰੂਹਾਂ ਦਾ ਵਿਛੋੜਾ ਵੀ ਸਾਨੂੰ ਗਮ ਹੈ ਉਹਨਾਂ ਦਾ, ਜੋ ਸਾਨੂੰ ਰੂਹਾਂ ਵਿਛੋੜਾ ਦੇ ਗਈਆਂ, ਸਾਡੇ ਵੀਰ ਸੈਨਿਕ ਵਿਛੋੜਾ ਦੇ ਗਏ, ਔਰ ਅਸੀਂ ਉਹਨਾਂ ਨੂੰ ਸ਼ਤ ਸ਼ਤ ਨਮਨ ਕਰਨੇ ਆ ਅੱਜ ਦੇ ਦਿਨ। ਔਰ ਸਾਰੇ ਦੇਸ਼ ਨੂੰ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹ ਸਾਡੀ ਬਹੁਤ ਵੱਡੀ ਵਿਜੈ ਸੀ। ਹਿੰਦੁਸਤਾਨ ਦੀ ਇਹ ਮਹਾਨਤਮ ਲੜਾਈਆਂ ਵਿੱਚੋਂ ਇੱਕ ਲੜਾਈ ਗਿਣੀ ਗਈ ਹੈ, ਕਿਉਂਕਿ ਇਸ ਦੇ ਵਿੱਚ ਸਾਡੀ ਫੌਜ ਜੋ ਬਿਲਕੁਲ ਜ਼ਮੀਨ ਤੇ ਸੀ ਔਰ ਦੁਸ਼ਮਣ ਅਠਾਰਾਂ ਹਜ਼ਾਰ ਫੁੱਟ ਉਚਾਈ ਤੇ ਸੀਗਾ ਔਰ ਬੰਕਰਾਂ ਦੇ ਵਿੱਚ ਸੀਗਾ, ਲੇਕਿਨ ਉਹ ਬੜੇ ਯੁੱਧ ਕੌਸ਼ਲ ਨਾਲ ਯੁੱਧ ਲੜਾਇਆ ਗਿਆ ਔਰ ਦੁਸ਼ਮਣ ਨੂੰ ਨਾ ਸਿਰਫ ਉੱਤੋਂ ਖਤਮ ਕਰਤਾ, ਬੜੀ ਭਾਰੀ ਨੁਕਸਾਨ ਪਹੁੰਚਾਇਆ ਗਿਆ, ਬੜੀ ਭਾਰੀ ਤਾਦਾਦ 'ਚ ਉਹਨਾਂ ਦਾ ਜਾਨੀ ਔਰ ਮਾਲੀ ਨੁਕਸਾਨ ਕੀਤਾ ਗਿਆ ਔਰ ਉਸ ਤੋਂ ਬਾਅਦ ਅਸੀਂ ਵਿਜੇ ਹਾਸਲ ਕੀਤੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ। ਮੇਰੇ ਨਾਲ ਕੈਪਟਨ ਕੁਲਵੰਤ ਸਿੰਘ, ਕੈਪਟਨ ਨਛੱਤਰ ਸਿੰਘ, ਰਜਿੰਦਰ ਸਿੰਘ ਜੀ, ਕੈਪਟਨ ਮਲਕੀਤ ਸਿੰਘ ਵਾਲੀਆ ਜੀ, ਗੁਰਬਖਸ਼ ਸਿੰਘ ਜੀ, ਸਾਰੇ ਇੱਥੇ ਐਕਸ ਆਰਮੀ ਵਾਲੇ ਅੱਜ ਬੜੇ ਹੀ ਵੱਡੀ ਤਾਦਾਦ 'ਚ ਆਏ ਨੇ, ਬਹੁਤ ਵੱਡੀ ਤਾਦਾਦ 'ਚ ਅੱਜ ਸੈਲੀਬ੍ਰੇਸ਼ਨ ਕਰਨ ਆਏ ਨੇ ਔਰ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਜੀ, ਜੈ ਹਿੰਦ, ਜੈ ਭਾਰਤ।
ਚਾਹ ਪੀ ਕੇ ਜਾਇਓ।